ਕਿਉਂ
ਹਾਂ,
ਆ ਕੀ ਕੀਤਾ ਤੁਹਾਡਾ?
ਦਿਖਦਾ ਨਹੀਂ।
ਨਹੀਂ ਦਿਖਦਾ ਤਾਂ ਹੈਗਾ। ਆਹ ਜਿਹੜਾ ਤੁਸੀਂ ਡੱਬਾ ਜਿਹਾ ਬੰਨੀ ਜਾਂਦੇ ਹੋ, ਇਹ ਤੁਹਾਨੂੰ ਪਤਾ ਨਹੀਂ ਇਹ ਨਿਹੱਥੇ ਹੋ ਜਾਣਗੇ?
ਹਾਂ, ਤੂੰ ਕਿੰਨਾ ਕੁ ਹੋ ਗਿਆ?
ਨਿਹੱਥੇ ਅਸੀਂ ਤਾਂ ਕੰਮ ਕਰੀਦਾ, ਆਹ ਤੁਹਾਡੇ ਵਾਂਗੂ ਆਹ ਵਿਹਲੜਾ ਇਹ ਕੰਮ ਥੋੜਾ ਕਰੀਦੇ ਆ।
ਇਹ ਵੀ ਕੰਮ ਹੀ ਆ।
ਸਵਾਹ ਕੰਮ ਆ ਇਹ।
ਕਿਉਂ? ਜਿਵੇਂ ਤੂੰ ਕਹਿੰਦਾ ਤੂੰ ਕੰਮ ਕਰਦਾ, ਇਹ ਵੀ ਪੰਛੀ ਕੰਮ ਹੀ ਕਰਦੇ ਨੇ।
ਆ ਹੁਣ ਆ
ਉਹ ਉਹ ਆਪਦੀ ਪ੍ਰਜਾਤੀ ਬਚਾਉਣ ਦੇ ਲਈ, ਆਪਦੀ ਹੋਂਦ ਬਚਾਉਣ ਦੇ ਲਈ ਜਦੋਜਹਿਦ ਕਰਦੇ ਨੇਗੇ।
ਆ ਸੰਘਰਸ਼ ਆਪੀ ਕਰਨਗੇ, ਤੁਹਾਨੂੰ ਕਿਹਨੇ ਲਿਖ ਕੇ ਦਿੱਤਾ?
ਆਪ ਹੀ ਕਰਦੇ ਸੰਘਰਸ਼।
ਨਹੀਂ, ਤੁਹਾਨੂੰ ਕਿਹਨੇ ਲਿਖ ਕੇ ਦਿੱਤਾ ਵੀ ਆਹ ਤੁਸੀਂ ਉਹ ਕਰੋ, ਬਾਲੇ ਕੜੀਆਂ ਦੀਆਂ ਛੱਤਾਂ ਬਣਾਓ?
ਮੇਰਾ ਬਈ ਇੰਨਾ ਬਜਟ ਨਹੀਂ ਹੈ, ਮੇਰਾ ਇੰਨਾ ਬਜਟ।
ਆਪਣੇ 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 ਘਰੇ ਦਰਵਾਜ਼ਾ ਹੈਗਾ, ਦਰਵਾਜ਼ੇ ਦੇ ਵਿੱਚ ਚਿੜੀਆਂ ਚਾਹੇ ਘੱਟ ਨੇ ਪਰ ਆਉਂਦੀਆਂ ਨੇ, ਨਾਲ ਉੱਲੂ ਵੀ ਆਉਂਦੇ ਆ।
ਹਾਂ ਹਾਂ, ਦਰਵਾਜ਼ਾ ਕਿਵੇਂ ਆ, ਪੱਕਾ ਕਿ ਕੱਚਾ?
ਕੱਚਾ ਰੱਖਿਆ ਹੋਇਆ ਸੌ ਸਾਲ ਪੁਰਾਣਾ।
ਫਿਰ ਉਹ ਤਾਂ ਪੁਰਾਣੀ ਚੀਜ਼ ਆ ਗਈ ਹੈ ਨਾ, ਉਹ ਬਹੁਤ ਚੰਗੀ ਚੀਜ਼ ਆ ਉਹ। ਹਰ ਇੱਕ ਦਾ ਇੰਨਾ ਬਜਟ ਨਹੀਂ ਹੈਗਾ ਵੀ ਉਹ ਦਰਵਾਜ਼ਾ ਰੱਖ ਲੇ ਜਾਂ ਦਰਵਾਜ਼ਾ ਬਣਾ ਲੇ। ਉਹ ਬਹੁਤ ਚੰਗੀ ਚੀਜ਼ ਆ, ਪਰ ਉਹਦੇ ਵਿੱਚ ਬਾਲੇ ਸਰਕੜੇ ਆਪਣਾ ਸ਼ਤੀਰ ਹੋਣਗੇ, ਉਹਦੇ ਵਿੱਚ ਪੰਛੀ ਰਹਿੰਦੇ ਨੇ, ਚਿੜੀਆਂ ਰਹਿੰਦੀਆਂ ਹੋਣਗੀਆਂ ਨਾ, ਖੁੱਡਾਂ ਵਾਲੇ ਪੰਛੀ ਰਹਿੰਦੇ ਹੋਣਗੇ।
ਹਾਂ ਹਾਂ,
ਉਹ ਚੰਗੀ ਚੀਜ਼ ਆ, ਮੈਂ ਕਦੋਂ ਕਹਿਣਾ ਮਾੜੀ ਚੀਜ਼ ਆ
ਨਹੀਂ ਜਿਹੜਾ ਤੁਸੀਂ ਆ ਡੱਬਾ ਜਿਹਾ ਲਾਈ ਜਾਂਦੇ ਹੋ, ਇਹਦੇ ਨਾਲ ਜੇ ਇੱਥੇ ਬੇਰੀ ਲਾਓ, ਆਹ ਖੇਤ ਤੇਰਾ ਹੋਊਗਾ, ਬੇਰੀ ਲਾ ਦੇ ਤੂੰ, ਬੇਰੀ ਠੀਕ ਨਹੀਂ, ਮਲਾ ਲਾ ਦੇ, ਕਿੱਕਰ ਲਾ ਦੇ, ਠੀਕ ਨਹੀਂ?
ਯਾਰ। ਹੂੰ ਹੂੰ ਸਾਰਾ ਸਾਰਾ ਕੁਝ ਸਹੀ ਹੈ, ਸਾਰਾ ਕੁਝ।
ਹਾਂ ਹਾਂ
ਜਿਹੜੀਆਂ ਤੂੰ ਆਹ ਦੋ ਗੱਲਾਂ ਕੀਤੀਆਂ ਤੈਨੂੰ ਨਾ, ਦਰਵਾਜ਼ੇ ਵਾਲੀ ਗੱਲ ਹੋ ਗਈ, ਬੇਰੀ ਕਿੱਕਰ ਮਲੇ ਵਾਲੀ ਗੱਲ ਹੋ ਗਈ, ਤੈਨੂੰ ਮੈਂ ਸ਼ਾਬਾਸ਼ ਦਿੰਦਾ ਇਹ ਚੀਜ਼ ਤੇ, ਵਧੀਆ।
ਹਾਂ ਹਾਂ ਹਾਂ
ਦੇਖ, ਦਰਵਾਜ਼ਾ ਤੂੰ ਕਹਿਣਾ ਸੌ ਸਾਲ ਪੁਰਾਣਾ, ਉਹ ਆਪਣੇ ਬਜ਼ੁਰਗਾਂ ਨੇ ਬਣਾਇਆ।
ਹਾਂ ਹਾਂ
ਬੇਰੀ ਅੱਜ ਲਾ ਦਿੰਦੇ ਆ, ਕਿੱਕਰ ਲਾ ਦਿੰਦੇ ਆ, ਮਲੇ ਲਾ ਦਿੰਦੇ ਆ, ਲਾਏ ਵੀ ਆ, ਲਾਈ ਵੀ ਜਾਂਦੇ ਆ, ਲਾਉਂਦੇ ਰਹਾਂਗੇ, ਠੀਕ ਹੈ।
ਹਾਂ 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 ਹਾਂ
ਉਹੀ ਅਸਲ ਦੇ ਵਿੱਚ ਬਦਲ ਹੈਗਾ ਰੁੱਖ।
ਹਾਂ
ਪਰ ਅੱਜ ਇੱਕ ਮੈਂ ਬੇਰੀ ਲਾਉਣਾਗਾ, ਉਹਨੂੰ ਘੱਟੋ ਘੱਟ ਝਾੜ ਬਣਨ ਦੇ ਲਈ, ਦਰਖਤ ਬਣਨ ਦੇ ਲਈ ਵੱਡਾ ਘੱਟੋ ਘੱਟ ਪੰਦਰਾਂ ਵੀਹ ਸਾਲ ਲੱਗ ਜਾਣਗੇ ਵੀ ਆਪਾਂ ਨੂੰ ਛਾਂ ਦਊਗੀ ਉਹ, ਠੀਕ ਹੈ।
ਹਾਂ ਹੂੰ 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 ਹੂੰ
ਤੇ ਫੇਰ ਦੂਜੀ ਗੱਲ, ਬੇਰੀ ਤੇ ਚਿੜੀਆਂ ਆਲਣਾ ਨਹੀਂ ਪਾਉਂਦੀਆਂ, ਬੇਰੀ ਤੇ ਬੀਜੜਾ ਆਲਣਾ ਪਾਉਂਦਾਗਾ, ਮਲੇ ਤੇ ਪਾਉਂਦਾ, ਮਲੇ ਤੇ ਮਲੇ ਤੇ ਸਿੰਧ ਚਿੜੀ ਆ ਜਿਹੜੀ ਖੇਤਾਂ ਵਾਲੀ ਆਪਾਂ ਕਹਿੰਦੇ ਆ, ਇੱਕ ਘਰੇਲੂ ਚਿੜੀ ਹੁੰਦੀ ਆ, ਇੱਕ ਸਿੰਧ, ਉਹ ਪਾਉਂਦੀ ਆ।
ਹੂੰ ਮਲੇ ਤੇ ਦੇਖਿਆ ਹੋਇਆ ਮੈਂ ਆਲਣਾ, ਇੱਕ ਵਾਰ ਇੱਕ ਵਾਰ ਦੇਖਿਆ ਮੈਂ। ਹਾਂ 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 ਇਨ
ਉਹ ਵੀ ਮਜਬੂਰੀ ਨੂੰ ਪਾਉਂਦੀ ਆ, ਉੱਥੇ ਉਹ ਸੇਫ ਨਹੀਂ ਹੈਗੀ ਵਿਚਾਰੀ। ਉਹਨੂੰ ਜਦੋਂ ਜਗ੍ਹਾ ਨਹੀਂ ਮਿਲਦੀ ਹੈ ਨਾ ਕੋਈ, ਉਹਦੀਆਂ ਜਿਹੜੀਆਂ ਰੱਖਾਂ ਖਤਮ ਕਰਤੀਆਂ ਆ ਤੁਸੀਂ ਤੁਸੀਂ ਜਿਹੜੀਆਂ ਰੱਖਾਂ ਕਰ ਖਤਮ ਕਰਤੀਆਂ, ਉਹਦੇ ਕਰਕੇ ਆ ਇਹ।
ਹਾਂ ਹਾਂ ਹਾਂ
ਆ ਜਿਹੜਾ ਇਹਦਾ ਇੱਕ ਪਲਾਟ ਆ, ਇਹਦੇ ਵਿੱਚ ਇਹਨੂੰ ਮੈਂ ਖੰਭੇ ਤੇ ਲਾਉਂਗਾ, ਠੀਕ ਹੈ।
ਹਾਂ
ਤੇ ਪਹਿਲਾਂ ਲੱਗੇ ਵੀ ਪਏ ਨੇ, ਲਾਏ ਵੀ ਆ, ਲਾਉਂਦੇ ਰਹਾਂਗੇ, ਠੀਕ ਹੈ। ਇਹਦੇ ਵਿੱਚ ਚਿੜੀ ਨੇ ਆਪਦਾ ਸੰਘਰਸ਼ ਕਰਕੇ, ਆਪਦੀ ਮਿਹਨਤ ਕਰਕੇ ਆਪ ਆਲਣਾ ਪਾਉਣਾ, ਠੀਕ ਹੈ। ਹੁਣ ਲੈ ਦੂਜੀ ਗੱਲ ਸੁਣ ਲੈ ਹੋਰ ਇੱਕ ਮੇਰੀ।
ਹਾਂ ਹਾਂ
ਉਹ ਦੇਖ ਟਰਾਂਸਫਾਰਮ ਲੱਗਿਆ ਪਿਆ ਹਨਾ, ਦੀਂਦਾ ਟਰਾਂਸਫਾਰਮ?
ਹਾਂ ਹਾਂ ਹਾਂ
ਉਹ ਟਰਾਂਸਫਾਰਮ ਦਾ ਜਿਹੜਾ ਚੈਨਰ ਹੁੰਦਾ, ਉਹਦੇ ਵਿੱਚ ਵੀ ਚਿੜੀ ਦਾ ਆਲਣਾ ਪਾਇਆ ਪਿਆ।
ਹਾਂ।
ਫੇਰ
ਕਿਉਂ ਉਹਦੇ ਵਿੱਚ ਕਿਉਂ ਪਾਊਗੀ ਬੇਰੀ ਤੇ ਪਾਲੇ?
ਯਾਰ ਬੇਰੀ ਤੇ ਚਿੜੀ ਆਲਣਾ ਨਹੀਂ ਪਾਉਂਦੀ, ਇਹੀ ਤਾਂ ਤੁਸੀਂ ਸਮਝਦੇ ਨਹੀਂ।
ਯਾਰ ਬੇਰੀ ਤੇ ਮਲੇ ਤੇ ਪਾਲੇ, ਮਲਾ ਮਲਾ ਲਾਓ ਤੁਸੀਂ।
ਇਹ ਮੇਰੀ ਭਰਾਵਾ, ਮਲਾ ਕਿਹੜਾ ਅੱਜ ਹੀ ਹੋ ਜਾਊਗਾ।
ਹਾਂ, ਮਲਾ ਲਾ ਨਹੀਂ ਸਕਦੇ?
ਤੂੰ ਮੇਰੀ ਗੱਲ ਸੁਣ, ਤੇਰੀ ਕਿੰਨੀ ਉਮਰ ਹੋ ਗਈ? ਠੀਕ ਹੈ, ਤੂੰ ਤੂੰ ਅੱਜ ਹੀ ਥੋੜੀ ਵੱਡਾ ਹੋ ਗਿਆ।
ਯਾਰ ਤੂੰ ਮੇਰੀ ਗੱਲ ਸੁਣ,
ਮੈਂ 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 ਅੱਜ ਹੀ ਥੋੜੀ ਵੱਡਾ ਹੋ ਗਿਆ।
ਗੱਲ ਸੁਣ।
ਗਿੱਠਾ ਮਿਣ ਮਿਣ ਕੇ ਮੇਰੇ ਮਾਪਿਆਂ ਨੇ ਮੈਨੂੰ ਵੱਡਾ ਕੀਤਾ।
ਹਾਂ
ਆਈ ਬਈ ਦਰਖਤ ਅੱਜ ਆਪਾਂ ਲਾਤਾ ਇੱਕ ਦਰਖਤ, ਬੂਟਾ ਲਾਉਣੇ ਹੈਗੇ, ਉਹਨੂੰ ਪਾਣੀ ਪਾਉਣੇ, ਉਹਦੀ ਕਾਂਟ ਛਾਂਟ ਕਰ ਦਿਆਂਗੇ, ਉਹਨੂੰ ਆਪਾਂ ਫੇਰ ਕਿਤੇ ਜਾ ਕੇ ਵਾਧਾ ਫੁੱਲਦਾ ਉਹ, ਹਨਾ।
ਹੂੰ ਹੂੰ
ਕਿੰਨੀ ਮਿਹਨਤ ਕਰਨੀ ਪੈਂਦੀ ਹੈਗੀ।
ਹੂੰ
ਜੇ ਉਹਨਾਂ ਟਾਈਮ ਉਹਨੇ ਟਾਈਮ ਦੇ ਜਿੰਨਾ ਟਾਈਮ ਆਪਣੇ ਦਰਖਤ ਵਿਰਾਸਤੀ ਦਰਖਤ ਨਹੀਂ ਹੁੰਦੇ, ਉਹ ਜਿਹੜੇ ਹੈਗੇ ਨੇ ਉਹਨਾਂ ਨੂੰ ਬਚਾਉਂਦੇ ਨਹੀਂ, ਉਹਨਾਂ ਟਾਈਮ ਆਹ ਇੱਕ ਆਰਜੀ ਤੌਰ ਤੇ ਬਦਲ ਦਿੱਤਾ ਹੋਇਆ।
ਹੂੰ ਹੂੰ
ਇਹ ਦਰਖਤਾਂ ਦਾ ਬਦਲ ਨਹੀਂ ਹੈਗਾ, ਦਰਖਤ ਆਪਣੀ ਥਾਂ ਤੇ ਨੇ, ਇਹ ਆਪਣੀ ਥਾਂ ਤੇ ਨੇ।
ਹੂੰ
ਦਰਖਤ ਵੀ ਜ਼ਰੂਰੀ ਆ, ਦਰਖਤ ਲਾਈ ਵੀ ਜਾਂਦੇ ਆ, ਜੰਗਲਾਂ ਦੇ ਜੰਗਲ ਲਾਏ ਨੇ, ਲਾਉਂਦੇ ਰਹਾਂਗੇ, ਠੀਕ ਹੈ। ਜਦੋਂ ਦਰਖਤ ਲਾਉਣ ਜਾਂਦੇ ਆ, ਤੁਸੀਂ ਕਹਿ ਦਿੰਦੇ ਹੋ ਸਾਡੇ ਘਰੇ ਪੱਤੇ ਸਿੱਟਦਾ, ਠੀਕ ਹੈ।
ਹੂੰ
ਖੇਤ ਲਾਉਣ ਜਾਂਦੇ ਹੋ, ਸਾਡੀ ਫਸਲ ਮਾਰਦਾ, ਠੀਕ ਹੈ। ਫਿਰ ਜੇ ਕਿਤੇ ਸਾਂਝੀ ਜ਼ਮੀਨ ਚਲਾਉਣੇ ਆ, ਪੰਚਾਇਤ ਦੀ ਜ਼ਮੀਨ ਚਲਾ ਦਿੰਦੇ ਆ, ਪੰਚਾਇਤ ਉੱਥੇ ਕਹਿੰਦੀ ਅਸੀਂ ਪਾਰਕ ਬਣਾਵਾਂਗੇ, ਅਸੀਂ ਆਹ ਪਲਾਟ ਲਾਵਾਂਗੇ, ਅਸੀਂ ਉਹ ਕਰਾਂਗੇ, ਅਸੀਂ ਉਹ ਕਰਾਂਗੇ। ਤੇ ਦੱਸੋ ਤਾਂ ਅਸੀਂ ਬੂਟੇ ਲਾਈਏ ਤਾਂ ਲਾਈਏ ਕਿੱਥੇ?
ਕੋਠੇ ਤੇ ਲਾ ਲਓ,
ਆਏ ਓਏ ਰੱਬਾ,
ਬਸ ਡੱਬਾ ਉਹਦੇ ਚ ਲੱਗ ਜਾਂਦੇ ਆ ਢੋਲਾਂ 'ਚ,
ਐਂ ਕਰ ਤੂੰ ਇਹ ਸ਼ੁਰੂਆਤ ਕਰ, ਮੈਂ ਤੇਰੇ ਨਾਲ ਆ, ਤੈਨੂੰ ਬੂਟੇ ਮੈਂ ਦਊਂ ਯਾਰ।
ਢੋਲਾਂ 'ਚ ਲਾ ਨਹੀਂ ਸਕਦੇ।
ਢੋਲਾਂ ਜੀ ਯਾਰ ਕਿਵੇਂ ਫਿਰ ਮੈਥੋਂ ਹੁਣ ਤੂੰ ਮੈਥੋਂ ਹੁਣ ਸਿਰੇ ਵਾਲੀ ਗੱਲ ਕਹਾਏਗਾ।
ਮੇਰੀ ਗੱਲ ਸੁਣ, ਇੱਕ ਇੱਕ
ਗੱਲ ਸੁਣ ਓਏ, ਜੋ ਜੋ ਜਵਾਕ ਆਪਣਾ ਹੁੰਦਾ, ਕੁਦਰਤੀ ਕਰੋਪੀਆਂ ਨੇ ਇਹ, ਕੁਦਰਤੀ ਕਰੋਪੀਆਂ। ਪਹਿਲਾਂ ਬੱਚੇ ਹੁੰਦੇ ਸੀ, ਕਦੇ ਦੇਖੇ ਸੀ ਹਸਪਤਾਲਾਂ ਦੇ ਵਿੱਚ ਦਾਖਲ? ਹੁਣ ਜੰਮਦਾ ਬੱਚਾ ਬਾਅਦ ਚ ਪਹਿਲਾਂ ਡੱਬੇ ਦੇ ਵਿੱਚ ਲਾ ਦਿੰਦੇ ਨੇ।
ਨਹੀਂ ਪਤਾ
ਬੂਟੇ ਬੂਟਿਆਂ ਨੂੰ ਬਈ ਉਹ ਜਿੱਥੇ ਲੱਗਣਗੇ ਉਹ ਉੱਥੇ ਹੀ ਲੱਗਣਗੇ। ਇਹ ਕੋਈ ਬੈਂਗਣੀ ਦਾ ਬੂਟਾ ਨਹੀਂ, ਇਹ ਟਮਾਟਰ ਦਾ ਬੂਟਾ ਨਹੀਂ ਹੈਗਾ ਜਿਹੜਾ ਵੀ ਡਰਮ ਦੇ ਵਿੱਚ ਲੱਗ ਜੂਗਾ। ਉਹ ਦਰਖਤ ਨੇ ਬਈ, ਵਿਰਾਸਤੀ ਦਰਖਤ ਨੇ, ਉਹਨਾਂ ਨੂੰ ਧਰਤੀ ਚਾਹੀਦੀ ਹੈ, ਧਰਤੀ, ਠੀਕ ਹੈ। ਜੇ ਉਹਨਾਂ ਨੂੰ ਧਰਤੀ ਮਿਲੂਗੀ
ਨਹੀਂ, ਧਰਤੀ ਖੇਤਾਂ ਦੇ ਵਿੱਚ ਲਾ ਨਹੀਂ ਸਕਦੇ।
ਯਾਰ। ਖੇਤਾਂ 'ਚ ਲਾਉਣੇ ਆਗੇ, ਰੇਹਾਂ ਸਪਰੇਹਾਂ ਪਾ ਕੇ ਮਚਾ ਦੇਣੇ ਹੋਗੇ।
ਅੱਛਾ।
ਡੇਢ ਕਿੱਲੇ 'ਚ ਲਾਇਆ ਸੀ ਜੰਗਲ, ਕੋਈ ਯੂਰੀਆ ਪਾ ਗਿਆ, ਕੋਈ ਸਪਰੇਅ ਪਾ ਗਿਆ, ਕੋਈ ਰਾਉਂਡ ਅਪ ਮਾਰ ਗਿਆ।
ਹਾਂ ਅੱਛਾ।
ਉੱਥੇ ਤਾਂ ਤੁਸੀਂ ਬੋਲਦੇ ਨਹੀਂ ਯਾਰ, ਆਹ ਚੀਜ਼ਾਂ ਨੂੰ ਤੁਸੀਂ ਬੋਲਣ ਲੱਗ ਜਾਣਗੇ। ਕਿਉਂ ਨਹੀਂ ਸਮਝਦੇ ਯਾਰ?
ਨਹੀਂ ਮੈਂ ਤਾਂ ਇਹ ਮੈਂ ਤਾਂ ਇਹ ਹਾਂ
ਨਾਲੇ ਗੱਲ ਸੁਣ ਯਾਰ, ਤੂੰ ਹੁੰਨਾ ਕੌਣ? ਤੂੰ ਮੇਰੇ ਤੇ ਜੱਜ ਲੱਗਿਆਗਾ ਯਾਰ। ਮੈਂ ਆਪਦਾ ਕੰਮ ਮੈਂ ਲਾਉਣਾ, ਲੈ ਤੂੰ ਤੋੜ ਦੇ।
ਤੋ
ਐਵੇਂ ਚੱਕ ਕੇ ਮੂੰਹ ਯਾਰ ਤੁਸੀਂ ਬਦਵਾਨੀ ਘੋਟਣ ਲੱਗ ਜਾਣੇ, ਗੱਲ ਨਹੀਂ ਬਾਤ ਨਹੀਂ। ਵਾਈਫਾਈ ਲੱਗਿਆ ਘਰੇ ਬੈਠੇ ਰਜਾਈਆਂ ਤੇ ਤੇਰੇ ਦੀ ਤੇ ਤੇਰੇ ਦੀ। ਜੇ ਕੋਈ ਇੱਥੇ ਸੇਵਾ ਕਰਦਾ, ਕਿਸੇ ਲੋੜਵੰਦ ਨੂੰ ਰਾਸ਼ਨ ਦਿੰਦਾ, ਤੁਸੀਂ ਉਹ ਨਹੀਂ ਛੱਡਦੇ।
ਨਹੀਂ ਮੈਂ ਤਾਂ ਮੈਂ ਤਾਂ
ਜੇ ਕੋਈ ਕਿਸੇ ਨੂੰ ਦਵਾਈ ਦਵਾਉਂਦਾ, ਤੁਸੀਂ ਉਹ ਨਹੀਂ ਛੱਡਦੇ। ਜੇ ਕੋਈ ਆਹ ਕੰਮ ਕਰਦਾ, ਤੁਸੀਂ ਇਹ ਨਹੀਂ ਛੱਡਦੇ। ਅੱਛਾ ਫਿਰ ਬੂਟੇ ਲਾਉਣ ਲੱਗ ਜਾ, ਜੰਗਲ ਲਾਉਣੇ ਆ, ਲੈ ਆਹ ਬੂਟਾ ਨਾ ਲਾ, ਇੱਥੇ ਪਾਮ ਲਾ ਦੇ, ਇੱਥੇ ਫਾਈਕਸ ਲਾ ਦੇ, ਇੱਥੇ ਜਟਰੋਫਾ ਲਾ ਦੇ। ਯਾਰ ਤੁਸੀਂ ਵਿਰਾਸਤੀ ਬੂਟੇ ਵੀ ਲਾ। ਅੱਛਾ ਫਲਾਂ ਵਾਲੇ ਬੂਟੇ ਲਾਉਣੇ, ਦੇਸੀ ਬੂਟੇ ਲੱਗਣਗੇ ਜੀ ਨਾ ਜੀ, ਹਾਈਬ੍ਰਿਡ ਲਾਓ, ਸਾਲ ਚ ਫਲ ਦੇ ਦੇਣ। ਕਿਸੇ ਕਿਸੇ ਬੰਨੇ ਤਾਂ ਆਜੋ ਤੁਸੀਂ
ਮੈਂ ਤਾਂ ਇਹ ਕਹਿਣਾ ਵੀ ਇੰਨੀ ਗਰਮੀ ਹੈ, ਤੂੰ ਕਿਉਂ ਧੁੱਪੇ ਮਰਿਆ? ਮੈਂ ਤਾਂ ਤੇਰੇ ਫਾਇਦੇ ਦੀ ਗੱਲ ਕਰਦਾ, ਮੈਨੂੰ ਕੀ ਹੈ, ਤੂੰ ਚਿੜੀਆਂ ਤੋਂ ਕੀ ਲੈਣਾ?
ਯਾਰ। ਮੈਂ ਇਹਨਾਂ ਤੋਂ ਸਾਰਾ ਕੁਝ ਹੀ ਆ, ਜਿਹੜਾ ਕੁਝ ਮੈਂ ਅੱਜ ਜੇ ਫਿਰਦਾ, ਠੀਕ ਆ, ਮੈਂ ਇਹਨਾਂ ਕਰਕੇ ਆ, ਮੈਂ ਕੁਦਰਤ ਕਰਕੇ ਆ। ਜੇ ਕੁਦਰਤ ਅਸਲ ਦੇ ਵਿੱਚ ਤੁਸੀਂ ਲੋਕ ਬਾਜ ਉਦੋਂ ਆਉਂਗੇ ਜਦੋਂ ਤੁਹਾਡੇ ਨਾਲ ਚੀਨ ਵਾਲੀ ਹੋਈ, ਸਮਝੇ ਗੱਲ? ਚੀਨ ਦੇ ਵਿੱਚ ਚਿੜੀਆਂ ਮਾਰੀਆਂ ਸੀ ਚੀਨ ਨੇ, ਵੱਡੇ ਵੱਡੇ ਵਿਗਿਆਨੀਆਂ ਨੇ, ਵੱਡੇ ਵੱਡੇ ਦੇਸ਼ਾਂ ਨੇ ਉਹਨਾਂ ਨੂੰ ਕਿਹਾ ਸੀ।
ਸਫਾਈ ਤੇ ਮੈਂ ਯਾਰ ਇਹ ਗੱਲ ਨਹੀਂ, ਇਹਦਾ ਮੈਨੂੰ ਪਤਾ, ਮੈਂ ਸੁਣਿਆ ਤੂੰ ਸਫੈਦਾ ਲਾ ਦੇ, ਸਫੈਦੇ ਦੇ ਉੱਤੇ ਬੱਚੇ ਕੱਢ ਲੈਂਦੀਆਂ ਗਟਾਰਾਂ।
ਹਾਂ ਯਾਰ ਹੱਦ ਆ। ਤੂੰ ਆ ਤੂੰ ਛੱਡ ਜ਼ਮੀਨ ਛੱਡ ਯਾਰ, ਮੈਂ ਤੈਨੂੰ ਸਾਰੇ ਬੂਟੇ ਦੂੰ, ਜਿਹੜੇ ਬੂਟੇ ਮੰਗਿਆ ਮੈਂ ਉਹ ਬੂਟੇ ਦੂੰ, ਤੂੰ ਜ਼ਮੀਨ ਛੱਡ। ਲਵਾ ਤਾਂ ਸਹੀ ਕਿਤੇ, ਲਵਾਓ ਤਾਂ ਸਹੀ ਕਿਸੇ ਬੰਨੇ ਤਾਂ ਆਓ। ਘਰ 'ਚ ਜਾਂਦੇ ਹੋ, ਘਰੇ ਤੁਸੀਂ ਕਹਿੰਦੇ ਪੱਤੇ ਡੇਗਦੇ ਆ, ਜ਼ਮੀਨ 'ਚ ਜਾਂਦੇ ਆ ਫਸਲ ਮਾਰਦੇ ਆ, ਬੂਟੇ ਲਾਈਏ ਤਾਂ ਲਾਈਏ ਕਿੱਥੇ? ਅੱਛਾ ਫਿਰ ਇੱਕ ਮਿੰਟ, ਸੜਕ ਤੇ ਲਾ ਦੇ, ਲਾ ਦੇਣੇ, ਮੇਰੇ ਤੇ ਪਰਚਾ ਪਾਉਣਾਗਾ, ਲਾ ਦੇ ਸੜਕ ਤੇ।
ਸੜਕ ਤੇ ਲਾ ਦੋ।
ਕੱਚੇ ਰਾਹ ਤੁਸੀਂ ਨਹੀਂ ਛੱਡੇ, ਇਹ ਸਾਰੇ ਪੱਕੇ ਕਰਤੇ। ਛੱਡਿਆ ਤਾਂ ਛੱਡਿਆ, ਦੱਸੋ ਕੀ ਆ ਘਰ ਦੇ ਵਿੱਚ ਤੁਹਾਡੇ? ਪੱਕਾ ਕੱਚਾ ਥਾਂ ਤੁਹਾਡੇ ਨਹੀਂ ਹੈਗਾ। ਲੱਗ ਜਾਣੇ ਯਾਰ ਬੋਲਣ ਭਰਾਵੋ। ਮੈਂ ਤੁਹਾਨੂੰ ਫੇਰ ਉਹੀ ਗੱਲ, ਮੇਰੀ ਗੱਲ ਵਿੱਚ ਆ, ਜਿੱਦੇ ਤੁਹਾਡੇ ਨਾਲ ਚੀਨ ਵਾਲੀ ਹੋ ਗਈ ਹਨਾ, ਤੁਹਾਡੀ ਫਸਲ ਤਬਾਹ ਹੋਈ ਕੁਦਰਤੀ ਕਰੋਪੀ ਦੇ ਨਾਲ ਤੇ ਭੁੱਖਮਰੀ ਨਾਲ, ਜਦੋਂ ਤੁਸੀਂ ਤੜਫ ਤੜਫ ਕੇ ਮਰੇ ਹਨਾ, ਤੁਹਾਡੇ ਉਹਦੇ ਇਹ ਗੱਲ ਤੁਹਾਨੂੰ ਪਤਾ ਲੱਗੂਗੀ। ਮੈਂ ਹੁਣ ਚਾਹੇ ਲੱਖ ਤੁਹਾਨੂੰ ਸੋਨੇ ਦੀਆਂ ਕੰਧਾਂ ਕੱਢ ਕੇ ਦੇ ਦਾਂ, ਤੁਹਾਡੇ ਇਹ ਚੀਜ਼ ਪੱਲੇ ਨਹੀਂ ਪੈਂਦੀ, ਤੁਹਾਨੂੰ ਇਹ ਚੀਜ਼ ਸਮਝ ਨਹੀਂ ਆਉਂਦੀ, ਤੁਸੀਂ ਉਹਨਾਂ ਟਾਈਮ ਬਾਅਦ ਨਹੀਂ ਆਉਂਦੇ
ਫਿਰ ਯਾਰ ਹੁਣ ਅਸੀਂ ਦਰਖਤ ਸਾਡੀ ਜ਼ਮੀਨ ਮਾਰਦੇ ਆ, ਹੁਣ ਫਿਰ ਅਸੀਂ ਕੀ ਕਰੀਏ? ਗੱਲ ਤਾਂ ਇਹ ਆ ਨਾ,
ਯਾਰ। ਫਿਰ ਇਹ ਵੀ ਕੀ ਕਰਨ ਤੁਸੀਂ? ਤੁਸੀਂ ਤਾਂ ਵਿਚਾਰੇ ਬਣ ਗਏ। ਤੁਸੀਂ ਇੱਕ ਮਿੰਟ, ਮੈਂ ਤੇਰੇ
ਅਸੀਂ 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 ਸਰਵ ਸ੍ਰੇਸ਼ਟ ਹਾਂ, ਅਸੀਂ ਮਨੁੱਖ ਹੁੰਨੇ ਆ, ਅਸੀਂ ਕਿਸੇ ਵੀ ਪ੍ਰਜਾਤੀ ਨੂੰ ਮਾਰ ਸਕਦੇ ਆ।
ਹੂੰ
ਜਿਹੜਾ ਧਰਤੀ ਤੇ ਅਸੀਂ ਰੱਖਣਾ ਚਾਹੁੰਦੇ ਆ ਉਹੀ ਰੱਖਾਂਗੇ, ਆਮ ਅਸੀਂ ਰਹਿਣ ਨਹੀਂ ਦੇਣੀ।
ਹੂੰ
ਤੁਸੀਂ ਫਿਰ ਕਿਵੇਂ ਇਹ ਕਰ ਸਕਦੇ ਹੋ? ਗੱਲ ਤਾਂ ਇਹ ਆ।
ਤੁਸੀਂ ਸਰਵ ਸ਼੍ਰੇਸ਼ਟ ਹੋ ਤੁਸੀਂ, ਕਿ ਤੇਰੇ ਕੋਲ ਕੀ ਅਧਿਕਾਰ ਆ ਮਾਰਨ ਦਾ ਕਿਸੇ ਨੂੰ?
ਹਾਂ
ਤੇ ਅੱਛਾ ਤੂੰ ਮਾਰ ਦੇਣਾ ਤੇ ਮਾਰ ਦੇਗਾ, ਅੱਜ ਮੈਂ ਤੇਰੇ ਮਾਰਦਾ, ਤੂੰ ਜੱਜ ਕਰ ਲੇਗਾ, ਤੂੰ ਵਕੀਲ ਕਰ ਲੇਗਾ, ਤੂੰ ਥਾਣੇ ਵਗ ਜਾਏਗਾ, ਤੂੰ ਹਸਪਤਾਲ ਵਗ ਜਾਏਗਾ, ਸਾਰਾ ਕੁਝ ਕਰ ਲੇਗਾ।
ਹੂੰ
ਜਿੱਦੇ ਬਾਈ ਇਹਨੇ ਇਹਨੇ ਜਿੱਦੇ ਮਾਰਿਆ ਹਨਾ ਤੁਹਾਨੂੰ, ਤੁਹਾਡੇ ਤੋਂ ਉੱਠਿਆ ਨਹੀਂ ਜਾਣਾ, ਤੁਸੀਂ ਚੀਕੋਗੇ ਬਿਲਕੋਗੇ ਤੁਸੀਂ ਹਨਾ।
ਚੱਲ ਯਾਰ ਤੂੰ ਤਾਂ ਗੱਲ ਪੈਣਾ, ਮੈਂ ਤਾਂ ਤੇਰੇ ਨਾਲ ਗੱਲ ਹੀ ਨਹੀਂ ਗੱਲ ਹੀ ਨਹੀਂ ਕਰਨੀ, ਤੂੰ ਵਿਹਲੜ ਕੰਮ ਕਰੀ ਚੱਲ।
ਗੱਲ ਨਹੀਂ ਪੈਂਦਾ, ਗੱਲ ਤੇ ਆ, ਗੱਲ ਤੇ ਗੱਲ ਨਹੀਂ ਤੇ ਗੱਲ ਪੈਂਦੇ ਆ। ਇਹਨਾਂ ਦਾ ਛੱਡ ਦੋ, ਕੁਛ ਵਧੀਆ ਰਹੋਗੇ, ਬਚ ਜਾਓਗੇ, ਚੰਗੇ ਰਹੋ।